ਹਾਂਜੀ, ਚੱਲੇ ਆ ਜੀ ਸਤਿੰਦਰ ਸਰਤਾਜ ਦਾ ਸ਼ੋਅ ਦੇਖਣ ਵਾਸਤੇ ਤੇ ਸਾਰੇ ਆਪਣੇ ਆਪਣੇ ਰੂਮ ਵਿੱਚ ਤਿਆਰ ਹੋ ਰਹੇ ਨੇ।
ਹਾਂਜੀ, ਦੇਖੋ ਜੀ ਤਿਆਰੀ। ਇੱਧਰ ਲੱਗੇ ਸਰਦਾਰ ਸਾਹਿਬ ਜੀ। ਹੋਰ ਵੀ ਤੁਹਾਨੂੰ ਦਿਖਾਉਣੇ ਆ। ਜੀਜਾ ਜੀ ਕਿੱਧਰ ਵੜੇ ਆ? ਇੱਧਰ ਮੇਰਾ ਛੋਟਾ ਸਰਦਾਰ ਲੱਗਾ। ਕੂਹਣੀ ਚੱਕੋ। ਇੱਧਰ ਮੇਰੇ ਜੀਜਾ ਜੀ ਲੱਗੇ। ਖੂਬ ਤਿਆਰੀ।
ਸਤਿੰਦਰ ਸਰਤਾਜ ਦਾ ਸ਼ੋਅ ਦੇਖਣ ਵਾਸਤੇ ਹੁਣ ਅਸੀਂ ਰੈਡੀ ਹਾਂ ਜੀ ਤੇ ਚੱਲੇ ਆ। ਪਾਣੀ ਵੀ ਨਾਲ ਲੈ ਲਿਆ, ਬਰਫੀ ਵੀ ਲੈ ਲਈ, ਜੈਕਟਾਂ ਜੂਕਟਾਂ ਵੀ ਲੈ ਲਈਆਂ, ਸਾਰਾ ਕੁਛ ਲੈ ਲੂ ਕੇ ਤੇ ਚੱਲ ਚੱਲੇ। ਕੀ ਪਤਾ ਸੌਣਾ ਪੈ ਜਾਏ ਉੱਥੇ ਜਾ ਕੇ। ਗੱਦੇ ਵੀ ਲੈ ਚੱਲੇ ਆ।
ਮੈਨੂੰ ਪਤਾ।
ਇਹ ਥੱਲੇ ਬੇਸਮੈਂਟ ਹੈ। ਇਹ ਭਾਜੀ ਉਹਨਾਂ ਦੀ ਗੱਡੀ ਹੈ। ਚੱਲੀਏ ਫਿਰ?
ਚਲੋ ਜੀ, ਚਲੋ।
ਚਲੋ। ਇੱਥੇ ਗੱਡੀ ਪਾਰਕਿੰਗ ਕਰਤੀ ਤੇ ਹੁਣ ਆਪਾਂ, ਉਹ ਦੇਖੋ ਲਾਈਟਾਂ ਜਗਦੀ ਪਈ, ਉੱਧਰ ਹੈ ਸ਼ੋਅ। ਹੈਂ?
ਇੱਥੇ ਲਾ ਕੇ ਗਏ ਗੱਡੀ ਉੱਧਰ।
ਇਹ ਆ ਚੰਡੀਗੜ੍ਹ। ਉਹ ਲਾਈਟਾਂ ਜਗਣ ਦੀਆਂ, ਅੱਗੇ ਸਤਿੰਦਰ ਸਰਤਾਜ ਜੀ ਆ ਗਏ ਨੇ। ਹੈਲੋ। ਇਹ ਮੇਰਾ ਸਾਂਢੂ ਸਾਹਿਬ, ਸਾਂਢੂ ਸਾਹਿਬ, ਸਾਂਢੂ ਸਾਹਿਬ, ASI। ਇੱਧਰ ਦੀ ਐਂਟਰੀ ਹੈ ਜੀ। ਅੱਗ ਦਾ ਸਾਧਨ ਲਾਇਆ ਇਹਨਾਂ ਨੇ ਇੱਥੇ। ਠੰਡ ਦੇ ਮੌਸਮ ਦੇ ਵਿੱਚ ਇਹਨਾਂ ਨੇ ਅੱਗ ਦਾ ਸਿਸਟਮ ਵੀ ਕੀਤਾ ਹੈ।
ਠੰਡ ਤੇ ਹੈ ਹੀ ਨਹੀਂ।
ਠੰਡ ਹੈ ਨਹੀਂ।
ਬਿਲਕੁਲ ਨਹੀਂ ਹੈ। ਕੋਟੀਆਂ ਵੀ ਲਾਉਣ ਨੂੰ ਤੇਜ਼ ਆ।
ਹਾਂਜੀ।
ਠੰਡ ਹੈ ਨਾ ਯਹਾਂ ਪਰ। ਸਤਿ ਸ੍ਰੀ ਅਕਾਲ ਜੀ।
ਇਹ ਟਿਕਟਾਂ ਲਈਆਂ, ਦੇਖੋ ਟਿਕਟਾਂ ਵੈਂਡ ਹੋ ਰਹੀਆਂ। ਰੱਖੜੀ ਬੰਨ੍ਹਣ ਦੇ, ਰੱਖੜੀ।
ਤੁਹਾਨੂੰ ਇੱਕ ਦੇਂਗਾ ਪਹਿਲਾਂ? ਮੈਨੂੰ ਇੱਕ ਦੇ ਦੇ।
ਵਾਹ, ਕਿਆ ਬਾਤ ਆ ਬਈ, ਬੜਾ ਪ੍ਰੋਗਰਾਮ ਯਾਰ। ਇੱਥੇ ਲੱਗਣਾ ਸ਼ੋਅ ਇਹਦਾ।
ਹਾਂਜੀ, ਇੱਕ ਮਿੰਟ ਭਾਜੀ, ਦਿਖਾਇਓ ਟਿਕਟ।
ਸਤਿੰਦਰ ਸਰਤਾਜ ਲੇਟ ਥੋੜ੍ਹਾ ਜਿਹਾ। ਦਿਲ ਤੇ ਕਰਦਾ ਮੈਂ ਜਾਵਾਂ, ਪਰ ਮੈਨੂੰ ਜਾਣ ਨਹੀਂ ਦਿੰਦੇ ਅੱਗੇ। ਖੋਲ੍ਹ ਦਿਲ ਦੇ ਰਾਹ ਦੀ ਅੱਜ ਬਾਰੀ।
ਹੈਰੀਟੇਜ ਟੂਰ ਇੰਡੀਆ ਇੱਕ ਕਨਸਰਟ ਨਹੀਂ ਹੈ ਸਿਰਫ, ਇਹ ਸ਼ਾਮ ਹੈ ਰੂਹਾਨੀਅਤ ਦੀ, ਸ਼ਾਇਰੀ ਦੀ, ਵਿਰਾਸਤ ਦੀ। ਤੇ ਕੀ ਕਹਿੰਦੇ, new year.
Live performances which captivate audiences from religions is unparalleled. So please get ready for Sartaj.
ਭਰਾਵਾ ਲੈ ਯਾਰ ਜਾਈ ਜੀ।
ਕੋਈ ਨਹੀਂ, ਕਰਦੇ ਹਾਂ ਗਰਮੀ। This is so nice, so overwhelming to perform in the ਕੋਸ਼ਿਸ਼ ਨਾਲ ਸ਼ੁਰੂ ਕਰਦੇ ਹਾਂ ਕਿਉਂਕਿ ਅੱਜ ਦਾ ਕਨਸਰਟ ਲੰਬਾ ਹੀ ਹੋਣਾ। ਆਪਾਂ ਬ੍ਰੇਕ ਵੀ ਲਵਾਂਗੇ ਇੱਕ ਅੱਧੀ for you to then.
ਤਾਂ ਵਸੀਲੇ ਹੋਣਗੇ, ਬੇਦਿਲੀ ਨੂੰ ਨਾ ਕਰੋ ਪਿਆਰਿਆਂ ਨੂੰ ਥਾਂ। ਭਾਵੇਂ ਕੁਛ ਨਾ ਮਿਲੇ ਤੇ ਭਾਵੇਂ ਮਿਲ ਜਾਏ ਲੱਖ ਕਰੋੜ, ਮਿਹਨਤ ਛੱਡਣੀ ਨਹੀਂ। ਛੱਡ ਦਿੱਤੀਆਂ ਜ਼ਰਬਾਂ ਤਕਸੀਮਾਂ, ਛੱਡਿਆ ਮਨਫੀ ਜੋੜ ਕੇ ਮਿਹਨਤ ਛੱਡਣੀ ਨਹੀਂ। ਭਾਵੇਂ ਕੁਛ ਨਾ ਮਿਲੇ ਤੇ ਭਾਵੇਂ ਮਿਲ ਜਾਏ ਲੱਖ ਕਰੋੜ, ਮਿਹਨਤ ਛੱਡਣੀ ਨਹੀਂ। ਤਾੜੀ ਮਾਰ ਕੇ ਦੱਸ ਦੇਣਾ ਜੀ, ਗੀਤ ਜੇ ਸੋਹਣਾ ਲੱਗਿਆ, ਮਿਹਨਤ।
ਇਹਦੇ ਅੰਤਰੇ ਬੜੇ ਆ, ਸੋ ਆਪਾਂ ਮਿਊਜ਼ਿਕ ਹੀ ਕੱਟ ਸਕਦੇ ਹਾਂ, ਅੰਤਰੇ ਗਾਉਣੇ ਪੈਣੇ ਆ।
ਮੈਂ ਸੁਣਿਆ ਕਿ ਪੱਲਾ ਭਾਰਾ ਰਹੇ ਹਮੇਸ਼ਾ ਸੱਚ ਦਾ, ਬਾਕੀ ਤੂੰ ਜਾਣੇ। ਕਿ ਮਿਹਨਤ ਛੱਡਣੀ ਨਹੀਂ, ਭਾਵੇਂ ਕੁਛ ਨਾ ਮਿਲੇ ਤੇ ਭਾਵੇਂ ਮਿਲ ਜਾਏ ਲੱਖ ਕਰੋੜ।
ਜੇ ਚੰਗਾ ਲੱਗਿਆ ਬਹੁਤ ਵਧੀਆ, ਨਹੀਂ ਤੇ ਐਂ ਟਾਲ ਦਾਂਗੇ। ਇਹ ਮੇਰੀ ਫਿਤਰਤ ਸ਼ਾਮਿਲ ਹੈ ਕਿ ਜਿਵੇਂ
ਨਾਲ ਗੱਲ ਜੱਚਦੀ ਨਹੀਂ। ਸੇਕ ਦਵੇ ਜੇ ਤਲਖ ਦੁਪਹਿਰਾ, ਛਾਂ ਵੀ ਦੇ ਦਊ ਬੋੜ ਕੇ ਮਿਹਨਤ ਛੱਡਣੀ ਨਹੀਂ। ਛੱਡ ਦਿੱਤੀਆਂ ਜ਼ਰਬਾਂ ਤਕਸੀਮਾਂ, ਛੱਡਿਆ ਮਨ ਸੀ ਜੋੜ ਕੇ ਮਿਹਨਤ ਛੱਡਣੀ ਨਹੀਂ। ਭਾਵੇਂ ਕੁਛ ਨਾ ਮਿਲੇ ਤੇ
Three row concerts in a row. One, two, three, start.
ਰੂਹਾਂ ਨੂੰ ਨਾ ਐਵੇਂ ਤਰਸਾਈਂ, ਘੁੱਟ ਘੁੱਟ ਸਭ ਨੂੰ ਪਿਆਈਂ, ਇਸ਼ਕੇ ਦੇ ਨਸ਼ੇ ਵੀ ਚੜ੍ਹਾਈਂ, ਜਜ਼ਬੇ ਦੀ ਵੇਲ ਨੂੰ ਵਰਾਂ ਵਾਲੇ ਮੀਂਹ ਵੀ ਵਰਸਾਈਂ, ਅਕਲਾਂ ਦੇ ਘੜੇ ਨੂੰ ਭਰਾਈਂ, ਗੁੰਬਦ ਗਰੂਰ ਦੇ ਗਿਰਾਈਂ, ਅੱਗ ਵਾਂਗੂ ਹੌਸਲੇ ਭਖਾਈਂ, ਦੇਖੀਂ ਕਿਤੇ ਭੁੱਲ ਹੀ ਨਾ ਜਾਈਂ, ਤਾਰਿਆਂ ਦੇ ਦੇਸ ਲੈ ਕੇ ਜਾਈਂ। ਹੋ ਸਕੇ ਤਾਂ ਨਾਲ ਨਾਲ ਗਾਈਂ, ਸਾਡੀ ਫਰਿਆਦ ਦੇ। ਦੀਏ ਬਾਰਬੀ ਦੀ ਟੌਰ ਕੁੜੀਏ, ਜਦੋਂ ਅੱਖਾਂ ਮਟਕਾਇਆ। ਕਿ ਸਿਰ ਮਿਹਣਾ ਪੈ ਜਾਏਗਾ, ਸਿਰ ਮਿਹਣਾ ਪੈ ਜਾਏਗਾ, ਸਾਡੇ ਨਾਲ ਹਿਸਾਬ ਨਾ ਕਰੀਂ, ਕੁਛ ਦੇਣਾ ਪੈ ਜਾਏਗਾ। ਸਾਡੇ ਨਾਲ ਹਿਸਾਬ ਨਾ ਕਰੀਂ, ਕੁਛ ਦੇਣਾ, ਕੁਛ ਦੇਣਾ ਪੈ ਜਾਏਗਾ। ਵੇਲੇ ਵੀ ਐ ਨਾ ਲੱਗੇ ਊਈਂ ਗਵਾਏ ਵੇਲੇ, ਐ ਨਾ ਲੱਗੇ ਊਈਂ ਗਵਾਏ ਵੇਲੇ ਵੀ। ਚਾਂਦਣੀ ਨੇ ਪੁੰਨਿਆਂ ਤੇ ਜਲਸਾ ਲਗਾਇਆ, ਸੱਦਾ ਢੀਲ ਨੂੰ ਵੀ ਆਇਆ, ਚੰਦ ਮੁੱਖ ਮਹਿਮਾਨ। ਰਿਸ਼ਮਾਂ ਨੇ, ਰਿਸ਼ਮਾਂ ਨੇ, ਰਿਸ਼ਮਾਂ ਨੇ ਦੂਧੀਆ ਦੀ ਪਾਈ ਸੀ ਪੋਸ਼ਾਕ, ਮਾਰੀ ਤਾਰਿਆਂ ਨੂੰ ਹਾਕ, ਉਹਦਾ ਹੋਰ ਹੀ ਜਹਾਨ ਸੀ।
ਨਵੇਂ ਵਰ੍ਹੇ ਦੀਆਂ ਵਧਾਈਆਂ ਜੀ। ਚੰਡੀਗੜ੍ਹ ਦੀਆਂ ਮਹਿਕਦੀਆਂ ਜੂਹਾਂ, ਸੰਦਲੀ ਬਲੂਹਾਂ, ਬਲੋਰੀ ਦਹਿਲੀਜ਼ ਹੈ ਦਿਲਾਂ ਵਾਲੇ। ਪਿਆਰ ਕਰਦੀ ਹੈ। ਕਹਿੰਦੇ ਤੁਹਾਡਾ ਮੁੰਡਾ ਨਿੱਤ ਪੀਊਆਂ ਨੇ ਗੇੜੀਆਂ, ਝੂਠਾ ਇਲਜ਼ਾਮ ਕਹਿੰਦੇ ਕੁੜੀਆਂ ਵੀ ਛੇੜੀਆਂ। ਉਹ ਸਾਲਾ ਪਿੰਡ ਤੱਕ ਪੁੱਜਿਆ ਉਲਾਮਾ, ਸਾਡੇ ਘਰੇ ਆਇਆ ਵੀਸੀ ਦਾ ਉਲਾਮਾ, ਨੀ ਹੋਰ ਦੱਸ ਕੀ ਭਾਲਦੀ। ਅੰਬਰਸਰੀਆ ਮੁੰਡਿਆ ਵੇ ਕੱਚੀਆਂ ਕਲਣਾ ਵੇ ਜੀਕਣ ਸੜਕਾਂ ਤੇ ਤੋੜ ਅੰਬਰਸਰੀਆ।
ਦਿਖਾਇਓ, ਦਿਖਾਇਓ।
ਜੇ ਤੂੰ ਅੱਖੀਆਂ ਦੇ ਸਾਹਮਣੇ ਨੇ ਆ ਬੱਲੇ ਬੱਲੇ ਨੀ ਹੌਲੀ ਹੌਲੀ ਨੱਚ ਕੁੜੀਏ, ਆ ਬੱਲੇ ਬੱਲੇ ਨੀ ਹੌਲੀ ਹੌਲੀ ਨੱਚ ਕੁੜੀਏ, ਆ ਤੇਰਾ ਲੱਕ ਨਾ ਸਰਕ ਖਾ ਜਾਵੇ, ਹੌਲੀ ਹੌਲੀ ਨੱਚ ਕੁੜੀਏ। ਤਾੜੀ।
ਇਹ ਸ਼ਾਮ ਮਸਤਾਨੀ ਮਦਹੋਸ਼ ਪੀਏਗਾ, ਮੁਖੜੋ ਕੋਈ ਪੀਜੇ ਤੇਰੀ ਚਿਮਟੇ ਦਾ ਪਿੱਛੋਂ ਵਾਰ ਖੰਡੇ। ਇਹਨਾਂ ਨੂੰ ਇਹ ਗੱਲ ਸਮਝਾਈਂ ਥਾਣੇਦਾਰਾ, ਆ ਕੁੜੀਆਂ ਦੇ ਮਾਮਲੇ ਨਾ ਆਈਂ ਥਾਣੇਦਾਰਾ। ਤੇਰੇ ਨਵੀਂ ਦਿਆ ਜਵਾਨ ਮੁੰਡਿਆ, ਬੜਾ ਸੋਹਣਾ ਸੋਹਣੇ ਹਾਲ। ਸਾਡੀ ਹਾਜ਼ਰੀ ਇੰਨੀ ਪ੍ਰਵਾਨ ਕਰਨਾ, ਮੁੜ ਮਿਲਾਂਗੇ ਰੱਬ ਮਿਲਾਏ ਜੇਕਰ। ਮਿਹਰ ਰੱਖਣਾ ਜੀ ਤੇ ਪਛਾਣ ਲੈਣਾ, ਮੁੜ ਤੁਸਾਂ ਦੇ ਸ਼ਹਿਰ ਨੂੰ ਆਏ ਜੇਕਰ। ਦੋ ਘੜੀਆਂ ਬੈਠ ਕੇ ਸੁਣ ਜਾਇਓ, ਇਹੋ ਸ਼ਾਇਰ ਕਦੀ ਕੁਝ ਗਾਏ ਜੇਕਰ। ਸਰਤਾਜ ਦੀ ਝੋਲੀ 'ਚ ਪਾ ਦੇਣਾ, ਹੋਵੇ ਆਪ ਜੀ ਦੀ ਕੋਈ ਰਾਏ ਜੇਕਰ। ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਲਫ਼ਜ਼ ਕਿਹਾ ਗਿਆ ਹੋਵੇ, ਇਸ ਸਟੇਜ ਤੋਂ, ਇਸ ਮਾਈਕ ਤੋਂ ਗੁਸਤਾਖੀ ਮਾਫੀ ਚਾਹੁੰਦੇ ਹਾਂ। ਪਰਮਾਤਮਾ ਇਸੇ ਤਰ੍ਹਾਂ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਕਾਰੋਬਾਰ ਚੱਲਦੇ ਰਹਿਣ, ਤੰਦਰੁਸਤ ਰਹੋ, ਬੱਚੇ ਪੜ੍ਹ ਲਿਖ ਜਾਣ, ਫਿਰ ਕਦੀ ਰੱਬ ਨੇ ਚਾਹਿਆ।
1 ਵੱਜ ਗਿਆ ਰਾਤ ਦਾ। ਤੇ ਹੁਣ ਅਸੀਂ ਆਏ ਆਂ ਇੱਥੇ ਮੋਹਾਲੀ ਹਰਜਿੰਦਰ ਢਾਬਾ, ਉੱਥੇ ਖਾਣਾ ਖਾਣ ਵਾਸਤੇ, ਰੈਸਟੋਰੈਂਟ।
ਰਾਤ ਦੇ ਵੱਜ ਗਏ ਕਿੰਨੇ?
ਹਾਂਜੀ, ਆਪਾਂ ਆ ਗਏ ਆਂ ਤੇ ਰਾਤ ਦੇ ਵੱਜੇ 2:30।
Full enjoy.
ਤੇ 2026 ਵੀ ਚੜ੍ਹ ਗਿਆ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਪਰਮਾਤਮਾ ਚੜ੍ਹਦੀ ਕਲਾ ਕਰੇ। ਆਲ ਯੂਟਿਊਬਰ, ਸਰਬੱਤ ਦਾ ਭਲਾ ਹੋਵੇ। ਵਲੌਗ ਕਲੋਜ਼ ਹੈ, ਨੈਕਸਟ ਵਲੌਗ ਨੈਕਸਟ ਡੇ।